ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਗਰੇਵਾਲ, House of Zari Studio Patiala ਤੋਂ। I hope ਤੁਸੀਂ ਸਭ ਠੀਕ ਠਾਕ ਹੋਵੋਗੇ। ਕਸਟਮਰਸ ਦੇ ਸੂਟ ਰੈਡੀ ਕੀਤੇ ਸੀ, ਤੁਹਾਡੇ ਨਾਲ ਮੈਂ ਸ਼ੇਅਰ ਕਰਨ ਜਾ ਰਹੀ ਹਾਂ ਕਿ ਕਿਸ ਤਰ੍ਹਾਂ ਦੇ ਡਿਜ਼ਾਈਨ ਕੀਤੇ ਨੇ, ਕਿਸ ਤਰ੍ਹਾਂ ਦਾ ਵਰਕ ਕੀਤਾ ਹੈ। ਇਹ ਚੰਦੇਰੀ ਸਿਲਕ ਦੇ ਵਿੱਚ ਸੂਟ ਹੈ ਜੀ, ਗ੍ਰੀਨ ਕਲਰ ਦੇ ਵਿੱਚ। ਇਸ ਦੇ ਵਿੱਚ ਸਾਰੇ ਮਸ਼ੀਨ ਵਰਕ ਦੇ ਨਾਲ ਬੂਟੀ ਪਾਈ ਹੈ, ਘੇਰੇ ਤੇ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੈ ਐਂਡ ਇਸ ਤਰ੍ਹਾਂ ਨੈਕ ਲਾਈਨ ਤਿਆਰ ਕੀਤੀ ਹੈ। ਆਹ ਵਾਲੇ ਫਲਾਵਰਸ ਪਾ ਕੇ ਇੱਕ ਬੇਲ ਪਾਈ ਹੈ, ਇਸ ਤਰ੍ਹਾਂ ਡਿਜ਼ਾਈਨ ਕੀਤਾ ਬੇਸ ਕਲਰ ਨਾਲ। ਤੇ ਇਹ ਵਾਲੀਆਂ ਇਸ ਦੀਆਂ ਸਲੀਵਸ ਰਹਿਣਗੀਆਂ। ਆਹ ਦੇਖੋ, ਬੂਟਾ ਦਿੱਤਾ ਗਿਆ, ਇਸ ਤਰ੍ਹਾਂ ਇਸ ਦੀਆਂ ਸਲੀਵਸ ਨੇ। ਇਹ ਵਾਲੀ ਇਸ ਦੀ ਬਾਟਮ ਰਹੇਗੀ ਤੇ ਇਹ ਵਾਲਾ ਇਸ ਦਾ ਦੁਪੱਟਾ ਹੈ। ਪਿਓਰ ਔਰਗੰਜ਼ਾ ਦੇ ਵਿੱਚ tie and dye, purple and green the contrast ਬਹੁਤ ਪਿਆਰਾ ਤੇ ਲੇਸ ਦੇ ਨਾਲ ਇਸ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਨੈਕਸਟ ਸੂਟ ਹੈ ਜਿਹੜਾ ਸੀ, ਇਹ ਬਰਾਊਨ ਸ਼ੇਡ ਦੇ ਵਿੱਚ ਹੈ, ਸ਼ਿਮਰ ਦੇ ਵਿੱਚ, ਫੈਬਰਿਕ ਦੇ ਵਿੱਚ ਸ਼ਿਮਰ ਦਾ ਫੈਬਰਿਕ ਹੈ ਐਂਡ ਬੂਟੀ ਦਿੱਤੀ ਗਈ ਹੈ ਵਿੱਚ ਗੋਲਡਨ ਕਲਰ ਦੀ, ਮਸ਼ੀਨ ਵਰਕ ਕੀਤਾ ਹੋਇਆ। ਇਸ ਤਰ੍ਹਾਂ ਬੇਲ ਪਾਈ ਹੈ ਸਲਿਟਸ ਤੇ, ਘੇਰੇ ਤੇ, ਤੇ ਫਿਰ ਉਸ ਨੂੰ ਲੇਸ, ਸਲਿਟਸ ਐਂਡ ਘੇਰੇ ਨੂੰ ਫਿਨਿਸ਼ਿੰਗ ਦਿੱਤੀ ਹੈ। ਫਿਨਿਸ਼ਿੰਗ ਪੱਟੀ ਲਗਾਈ ਹੈ ਨੀਚੇ ਬ੍ਰੋਕੇਡ ਦੀ, ਬਹੁਤ ਹੀ ਪਿਆਰੀ ਪੀਕੌਕ ਕਲਰ। ਐਂਡ ਇਹ ਵਾਲੀਆਂ ਇਸ ਦੀਆਂ ਸਲੀਵਸ ਰਹਿਣਗੀਆਂ। ਸਲੀਵਸ ਨੂੰ ਵੀ ਫਿਨਿਸ਼ਿੰਗ ਦਿੱਤੀ ਗਈ ਹੈ ਪੀਕੌਕ ਕਲਰ ਦੀ ਪੱਟੀ ਨਾਲ, ਐਮਬ੍ਰੋਇਡਰੀ ਨਾਲ ਦੀ ਫਿਨਿਸ਼ਿੰਗ ਪੱਟੀ ਲਗਾਈ ਹੈ ਬ੍ਰੋਕੇਡ ਦੀ। ਇਸ ਦੀ ਬੈਕ ਤੇ ਵੀ ਵਰਕ ਹੈ ਜੀ, ਘੇਰਾ ਐਂਡ ਸਲਿਟਸ। ਇਸ ਤਰ੍ਹਾਂ ਹੀ ਇਸ ਦੀ ਬਾਟਮ ਤੇ ਵਰਕ ਰਹੇਗਾ। ਆ ਦੇਖੋ, ਇਸ ਤਰ੍ਹਾਂ ਇਸ ਦੀ ਬਾਟਮ ਤੇ ਵਰਕ ਐਂਡ ਫਿਨਿਸ਼ਿੰਗ ਦਿੱਤੀ ਗਈ ਹੈ ਬਾਟਮ ਨੂੰ ਵੀ ਬ੍ਰੋਕੇਡ ਦੀ। ਤੇ ਇਹ ਵਾਲਾ ਇਸ ਦਾ ਦੁਪੱਟਾ ਰਹੇਗਾ। ਦੁਪੱਟੇ ਨੂੰ ਵੀ ਪਿਓਰ ਦਾ, ਪਿਓਰ ਚਿਨੌਨ ਦਾ ਦੁਪੱਟਾ ਹੈ। ਦੁਪੱਟੇ ਨੂੰ ਵੀ ਟਾਈ ਐਂਡ ਡਾਈ ਕੀਤਾ ਗਿਆ ਲਾਈਨਸ ਪਾ ਕੇ ਐਂਡ ਬ੍ਰੋਕੇਡ ਐਂਡ ਚੰਪਾ ਦੇ ਨਾਲ ਇਸ ਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਨੈਕਸਟ ਸੂਟ ਹੈ ਜਿਹੜਾ, ਇਹ ਵੀ ਚੰਦੇਰੀ ਸੂਟ ਦੇ ਵਿੱਚ ਹੈ ਜੀ, ਦੇਖੋ ਔਰੇਂਜ ਕਲਰ ਦੇ ਵਿੱਚ ਬਹੁਤ ਹੀ ਪਿਆਰਾ ਹੈਂਡ ਵਰਕ ਕੀਤਾ ਹੋਇਆ ਹੈ।
ਘੇਰਾ and slits, hand work and neck line ਤਿਆਰ ਕੀਤੀ ਹੈ ਇਸ ਦੀ। ਇਸ ਤਰ੍ਹਾਂ ਨੈਕ ਲਾਈਨ ਤਿਆਰ ਕੀਤੀ ਹੈ, ਬਹੁਤ ਹੀ ਪਿਆਰੀ। ਇਹ ਵਾਲੀਆਂ ਇਸ ਦੀਆਂ ਸਲੀਵਸ ਰਹਿਣਗੀਆਂ ਇਸ ਤਰ੍ਹਾਂ ਕਰਕੇ, ਐਂਡ ਸਲੀਵਸ ਨੂੰ ਵੀ ਫਿਨਿਸ਼ਿੰਗ ਦਿੱਤੀ ਹੈ ਸ਼ਿਮਰ ਦੇ ਨਾਲ ਗ੍ਰੀਨ ਕਲਰ। ਐਮਬ੍ਰੋਇਡਰੀ ਦੇ ਵਿੱਚ ਵੀ ਗ੍ਰੀਨ ਕਲਰ ਪਾਇਆ ਸੀ। ਸਲਿਟਸ ਐਂਡ ਘੇਰੇ ਨੂੰ ਵੀ ਫਿਨਿਸ਼ਿੰਗ ਪੱਟੀ ਦਿੱਤੀ ਹੈ ਵਿਦ ਲੇਸ। ਇਸ ਦਾ ਦੁਪੱਟਾ ਗ੍ਰੀਨ ਕਲਰ ਦੇ ਵਿੱਚ ਹੈ, ਗ੍ਰੀਨ ਕਲਰ ਦਾ ਦੁਪੱਟਾ ਰਹੇਗਾ। ਇਸ ਨੂੰ ਫਿਨਿਸ਼ਿੰਗ ਦਿੱਤੀ ਹੈ ਸੂਟ ਵਾਲੇ ਫੈਬਰਿਕ ਨਾਲ। ਦੁਪੱਟੇ ਵਾਲੇ ਫੈਬਰਿਕ ਤੇ ਦਿੱਤੀ ਹੈ ਅਸੀਂ ਸੂਟ ਤੇ ਫਿਨਿਸ਼ਿੰਗ ਪੱਟੀ ਐਂਡ ਸੂਟ ਦੇ ਵਾਲੇ ਫੈਬਰਿਕ ਤੇ ਦਿੱਤੀ ਹੈ ਅਸੀਂ ਦੁਪੱਟੇ ਤੇ ਵਿਦ ਲੇਸ। ਇਸ ਨੂੰ ਇਸ ਤਰ੍ਹਾਂ ਕਰਕੇ ਫਿਨਿਸ਼ਿੰਗ ਦਿੱਤੀ ਹੈ, ਆ ਦੇਖੋ। ਤੇ ਇਹ ਵਾਲਾ ਇਸ ਦਾ ਇਸ ਦੀ ਬਾਟਮ ਰਹੇਗੀ, ਬਾਟਮ ਦੇ ਉੱਤੇ ਵੀ ਵਰਕ ਹੈ। ਨੈਕਸਟ ਸੂਟ ਹੈ ਜਿਹੜਾ, ਇਹ ਬਟਰ ਕਾਟਨ ਦੇ ਵਿੱਚ ਹੈ ਜੀ। ਸਿੰਗਲ ਟਾਂਕੇ ਦਾ ਵਰਕ ਕੀਤਾ ਗਿਆ। ਇਸ ਦੇ ਨਾਲ ਦਾ ਅਸੀਂ ਪਹਿਲਾਂ ਵੀ ਸੂਟ ਤਿਆਰ ਕੀਤਾ ਸੀ। ਇਸ ਤਰ੍ਹਾਂ ਨੀਚੇ ਬੇਲ ਪਾਈ ਗਈ ਹੈ, ਉੱਪਰ ਦੋ ਬੂਟੇ ਦਿੱਤੇ ਗਏ ਨੇ। ਪਿੰਟਕਸ ਐਂਡ ਐਂਕਰਿੰਗ ਕੀਤੀ ਗਈ ਹੈ, ਕੈਰਟ ਕਲਰ ਨਾਲ ਐਂਕਰਿੰਗ ਕੀਤੀ ਗਈ ਹੈ ਐਂਡ ਫਿਨਿਸ਼ਿੰਗ ਦਿੱਤੀ ਗਈ ਹੈ। ਸੈਂਟਰ ਪੈਨਲ ਦੇ ਵਿੱਚ ਬੂਟੇ ਦਿੱਤੇ ਗਏ ਨੇ। ਘੇਰੇ ਨੂੰ ਵੀ ਡਿਜ਼ਾਈਨ ਕੀਤਾ ਗਿਆ ਪੱਟੀ ਲਗਾ ਕੇ, ਉਸ ਤੇ ਐਂਕਰਿੰਗ ਐਂਡ ਪਿੰਟਕਸ ਪਾ ਕੇ। ਇਹ ਵਾਲੀਆਂ ਇਸ ਦੀਆਂ ਸਲੀਵਸ ਰਹਿਣਗੀਆਂ। ਸਲੀਵਸ ਤੇ ਵੀ ਘੇਰੇ ਦੀ ਤਰ੍ਹਾਂ ਡਿਜ਼ਾਈਨ ਕੀਤਾ ਹੈ, ਬੇਲ ਪਾਈ ਹੈ, ਉੱਪਰ ਐਂਕਰਿੰਗ ਕੀਤੀ ਹੈ ਐਂਡ ਇੱਕ ਬੂਟਾ ਦਿੱਤਾ ਗਿਆ। ਤੇ ਇਸ ਦੇ ਬੈਕ ਤੇ ਵੀ ਵਰਕ ਹੈ, ਐਂਕਰਿੰਗ ਕੀਤੀ ਗਈ ਹੈ, ਐਂਕਰਿੰਗ ਦੀਆਂ ਕਲੀਆਂ ਪਾਈਆਂ ਨੇ ਐਂਡ ਪਿੰਟਕਸ ਦੀਆਂ, ਵਿਚਕਾਰ ਬੂਟੀ ਦਿੱਤੀ ਗਈ ਹੈ। ਫਰੰਟ ਦੀ ਤਰ੍ਹਾਂ ਘੇਰਾ ਤਿਆਰ ਕੀਤਾ ਗਿਆ ਪੱਟੀ ਲਗਾ ਕੇ। ਇਸ ਦਾ ਦੁਪੱਟਾ ਬਹੁਤ ਹੀ ਪਿਆਰਾ ਹੈ। ਇਹ ਵਾਲੀ ਇਸ ਦੀ ਬਾਟਮ ਰਹੇਗੀ ਐਂਡ ਇਹ ਵਾਲਾ ਇਸ ਦਾ ਦੁਪੱਟਾ ਰਹੇਗਾ। ਬਹੁਤ ਹੀ ਪਿਆਰਾ ਦੁਪੱਟਾ, ਇਸ ਤੇ ਪੇਂਟ ਕੀਤਾ ਗਿਆ।
ਆਹ ਦੇਖੋ, ਬਹੁਤ ਹੀ ਪਿਆਰਾ ਦੁਪੱਟਾ, ਪੇਂਟ ਨਾਲ ਡਿਜ਼ਾਈਨ ਕੀਤਾ ਗਿਆ ਐਂਡ ਲੇਸ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ। ਸੋ I hope ਤੁਹਾਨੂੰ ਸਾਡੇ ਸੂਟ ਪਸੰਦ ਆਏ ਹੋਣਗੇ। ਤੁਹਾਨੂੰ ਇਹ ਸੂਟ ਕੋਈ ਵੀ, ਤੁਹਾਨੂੰ ਕਿਸੇ ਸੂਟ ਦਾ ਵਰਕ ਪਸੰਦ ਹੈ, ਤੁਸੀਂ ਐਜ਼ it is ਵੀ ਤਿਆਰ ਕਰਵਾ ਸਕਦੇ ਹੋ। ਐਂਡ ਇਸ ਤੋਂ ਇਲਾਵਾ ਤੁਸੀਂ ਹੋਰ ਫੈਬਰਿਕ ਤੇ, ਵੂਲਨ ਫੈਬਰਿਕ ਐਂਡ ਸਿਲਕ ਵਗੈਰਾ ਤੇ ਤੁਸੀਂ ਇਹ ਡਿਜ਼ਾਈਨ ਕਰਵਾ ਸਕਦੇ ਹੋ। ਜੇਕਰ ਤੁਸੀਂ ਇਹ ਸਾਨੂੰ ਇਹ ਸਾਡੇ ਤੋਂ ਸੂਟ ਬਣਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਡੀਐਮ ਕਰ ਸਕਦੇ ਹੋ। ਡੀਐਮ ਲਈ ਨੰਬਰ ਨੋਟ ਕਰ ਲਓ, ਨੌਂ ਅੱਠ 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 ਸੱਤ ਜ਼ੀਰੋ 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 ਤਿੰਨ ਛੇ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਪਲੀਜ਼ ਜ਼ਰੂਰ ਕਰ ਦਿਆ ਕਰੋ। ਐਂਡ ਜਿਨ੍ਹਾਂ ਭੈਣਾਂ ਨੇ ਸਾਡੇ ਵੀਡੀਓ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਤਾਂ ਕਿ ਸਾਡੇ ਸੋਹਣੇ ਸੋਹਣੇ ਡਿਜ਼ਾਈਨ ਉਹਨਾਂ ਤੱਕ ਪਹੁੰਚਦੇ ਰਹਿਣ। ਚਲੋ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਵਿੱਚ ਸੋਹਣੇ ਸੋਹਣੇ ਸੂਟਾਂ ਨਾਲ। Thank you so much. ਸਤਿ ਸ਼੍ਰੀ ਅਕਾਲ।